auto ਬੰਦ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਟੋਜ਼ ਜੋ ਕਿ ਇੱਕ ਆਵਾਜਾਈ ਦਾ ਬੇਹੱਦ ਸੁਖਾਲਾ ਤਰੀਕਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਦਫ਼ਤਰਾਂ ਦੇ ਲਈ ਜਾਣ ਲਈ ਜਾਂ ਕਾਲਜ ਜਾਂ ਸਕੂਲਾਂ ਵਿੱਚ ਜਾਣ ਲਈ ਆਮ ਜਨਤਾ ਇਸ ਦਾ ਇਸਤੇਮਾਲ ਕਰਦੀ ਹੈ, ਪਰ ਲਗਾਤਾਰ ਚਾਰ ਦਿਨਾਂ ਤੋਂ ਹੜਤਾਲ ਜਾਰੀ ਹੈ, ਜਿਸ ਨੂੰ ਲੈ ਕੇ ਆਮ ਜਨਤਾ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ chandigarh ਦੇ ਸੈਕਟਰ ਪੱਚੀ ਦੀ ਰੈਲੀ ਗਰਾਊਂਡ ਦੇ ਵਿੱਚ ਇਹ ਡੀਜ਼ਲ auto ਵਾਲੇ ਪ੍ਰਦਰਸ਼ਨ ਕਰ ਰਹੇ ਨੇ। auto ਬੰਦ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। chandigarh ਵਿੱਚ ਦਾਖਲੇ ਦੀ ਰੋਕ ਨੂੰ ਲੈ ਕੇ mohali ਦੇ ਡੀਜ਼ਲ auto ਚਾਲਕਾਂ ਦੀ ਹੜਤਾਲ ਪਿਛਲੇ ਚਾਰ ਦਿਨ ਤੋਂ ਲਗਾਤਾਰ ਜਾਰੀ ਹੈ। ਜਸਮੀਤ ਕੌਰ ਜੁੜੇ ਹੋਏ ਨੇ। ਜਸਮੀਤ, ਸੈਕਟਰ ਪੱਚੀ ਦੇ ਰੈਲੀ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿੰਨੇ ਕੁ auto ਵਾਲੇ ਅਤੇ ਕੀ ਇਹ ਮੰਗ ਕਰ ਰਹੇ ਨੇ ਇਸ ਪ੍ਰਦਰਸ਼ਨ ਦੌਰਾਨ?
ਜੀ ਅਮਨਜੋਤੀ, ਸੈਕਟਰ ਪੱਚੀ chandigarh ਦੀ ਰੈਲੀ ਗਰਾਊਂਡ ਹੈ, ਉਹਦੇ ਵਿੱਚ ਜਿੰਨੇ ਵੀ auto ਵਾਲੇ ਨੇ chandigarh, ਪੰਚਕੂਲਾ ਤੇ mohali ਦੇ ਆਸ-ਪਾਸ ਦੇ ਏਰੀਆ ਦੇ ਕਰੀਬ ਦਸ ਬਾਰਾਂ ਹਜ਼ਾਰ ਦੇ ਕਰੀਬ ਇਹ auto ਵਾਲੇ ਨੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਨੇ, ਤੇ ਇਹਨਾਂ ਦੀ ਮੰਗ ਹੈ ਕਿ ਜੋ ਡੀਜ਼ਲ auto ਤੇ ਰੋਕ chandigarh ਪ੍ਰਸ਼ਾਸਨ ਨੇ ਲਗਾਈ ਹੈ ਉਸ ਰੋਕ ਨੂੰ ਹਟਾ ਦਿੱਤਾ ਜਾਵੇ ਤਾਂ ਕਿ ਬਿਨਾਂ ਕਿਸੇ ਰੁਕਾਵਟ ਦੇ ਆਪਣੇ auto ਜਿਹੜੇ ਨੇ chandigarh ਵਾਲੀ ਸਾਈਡ ਤੇ ਲਿਜਾ ਸਕਣ ਤੇ ਸਵਾਰੀਆਂ ਨੂੰ ਉੱਥੋਂ ਤੱਕ ਛੱਡ ਸਕਣ। ਪਰ chandigarh ਪ੍ਰਸ਼ਾਸਨ ਦੂਸਰੇ ਪਾਸੇ ਆਪਣੀ ਗੱਲ ਤੇ ਅੜਿਆ ਹੋਇਆ ਤੇ ਉਹਨਾਂ ਦੀ ਇਹੀ ਗੱਲ chandigarh ਪ੍ਰਸ਼ਾਸਨ ਸਾਹਮਣੇ ਰੱਖ ਰਿਹਾ ਕਿ ਡੀਜ਼ਲ auto ਜਿਹੜੇ ਨੇ ਉਹ ਕਿਸੇ ਵੀ ਹਾਲ ਦੇ ਵਿੱਚ chandigarh ਦੇ ਵਿੱਚ ਐਂਟਰ ਨਹੀਂ ਕੀਤੇ ਜਾਣਗੇ, ਕਿਉਂਕਿ ਉਹ ਪੋਲਿਊਸ਼ਨ ਦਾ ਇੱਕ ਬਹੁਤ ਵੱਡਾ ਕਾਰਨ ਹੈ ਜਿਸ ਦੇ ਨਾਲ chandigarh ਦੇ ਵਿੱਚ ਪੋਲਿਊਸ਼ਨ ਫੈਲ ਰਹੀ ਹੈ। ਇਹ ਕਾਫੀ ਲੰਬੇ ਸਮੇਂ ਤੋਂ ਅਮਨਜੋਤੀ ਇਹ ਮਸਲਾ ਚੱਲਦਾ ਆ ਰਿਹਾ, ਜਿਸ ਨੂੰ ਲੈ ਕੇ ਬਾਰ-ਬਾਰ ਵਿਵਾਦ ਉੱਠ ਰਿਹਾ ਤੇ chandigarh ਪ੍ਰਸ਼ਾਸਨ ਇਸ ਦਾ ਸਮਾਂ ਵੀ ਅੱਗੇ ਵਧਾ ਰਿਹਾ ਬਾਰ-ਬਾਰ, ਤਾਂ ਕਿ ਜੋ ਜਿੰਨਾ auto ਚਾਲਕਾਂ ਦੇ ਕੋਲ ਹੁਣ ਤੱਕ ਡੀਜ਼ਲ auto ਨਹੀਂ ਜਾਂ ਉਹਨਾਂ ਨੇ ਦੂਸਰੇ ਐਲਪੀਜੀ auto ਨਹੀਂ ਖਰੀਦੇ ਉਹ ਖਰੀਦ ਸਕਣ। ਤੇ chandigarh ਪ੍ਰਸ਼ਾਸਨ ਨੇ ਇਹ ਵੀ ਗੱਲ ਕੀਤੀ ਸੀ ਕੁਝ ਸਮਾਂ ਪਹਿਲਾਂ ਉਹਨਾਂ ਦੇ ਨਾਲ ਕਿ ਜੇ ਉਹਨਾਂ ਕੋਲ ਹੁਣ ਤੱਕ ਐਲਪੀਜੀ auto ਨਹੀਂ ਨੇ ਤੇ ਉਹ ਆਪਣੇ ਪੁਰਾਣੇ ਡੀਜ਼ਲ auto ਵੇਚ ਕੇ ਸਬਸਿਡੀ ਨਵੇਂ ਆਟੋਆਂ ਤੇ ਉਹਨਾਂ ਨੂੰ ਦਵਾ ਦਿੱਤੀ ਜਾਵੇ ਕਿ ਤਾਂ ਕਿ ਉਹ ਜਲਦੀ ਤੋਂ ਜਲਦੀ ਆਪਣੇ ਨਵੇਂ auto ਖਰੀਦ ਸਕਣ ਤੇ chandigarh ਵਿੱਚ ਚਲਾ ਸਕਣ। ਪਰ ਹੁਣ ਵੀ ਇੱਕ ਨਵੰਬਰ ਤੋਂ ਡੀਜ਼ਲ ਡੀਜ਼ਲ auto ਤੇ ਰੋਕ ਲੱਗਣੀ ਸੀ, ਜਿਸ ਦੇ ਬਾਅਦ ਕਿਉਂਕਿ ਇਹ auto ਚਾਲਕ ਚਾਰ ਦਿਨਾਂ ਤੋਂ ਹੜਤਾਲ ਤੇ ਬੈਠੇ ਹੋਏ ਨੇ ਤੇ chandigarh ਪ੍ਰਸ਼ਾਸਨ ਨੇ ਇਹ ਸਮਾਂ ਜਿਹੜਾ ਕਿ ਵਧਾ ਕੇ ਇਕੱਤੀ ਮਾਰਚ ਤੱਕ ਦਾ ਟਾਈਮ ਉਹਨਾਂ ਨੂੰ ਦੇ ਦਿੱਤਾ ਹੈ auto ਚਾਲਕਾਂ ਨੂੰ, ਤਾਂ ਕਿ ਇਸ ਸਮੇਂ ਦੌਰਾਨ ਉਹ ਨਵੇਂ auto ਖਰੀਦ ਸਕਣ ਤੇ ਡੀਜ਼ਲ auto ਜਿਹੜੇ ਨੇ ਉਹ ਛੱਡ ਸਕਣ। ਪਰ auto ਚਾਲਕ ਵੀ ਆਪਣੀ ਹੜਤਾਲ ਤੇ ਕਾਇਮ ਨੇ। ਇਸ ਦੇ ਵਿੱਚ ਸਿਰਫ mohali ਖਰੜ ਦੇ auto ਨਹੀਂ, chandigarh ਦੇ auto ਵਿੱਚ ਨੇ ਜੋ ਡੀਜ਼ਲ auto ਚਲਾਉਂਦੇ ਨੇ ਤੇ ਪੰਚਕੂਲਾ ਤੱਕ ਦੇ ਅਮਨਜੋਤੀ ਕਾਫੀ ਜ਼ਿਆਦਾ ਏਰੀਆ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਤੇ ਲੋਕਾਂ ਨੂੰ ਵੀ ਖਾਸੀ ਦਿੱਕਤ ਆ ਰਹੀ ਹੈ ਕਿਉਂਕਿ ਸਾਰੇ ਸਾਰੇ auto ਵਾਲਿਆਂ ਨੇ ਹੜਤਾਲ ਕੀਤੀ ਹੋਈ ਹੈ।
ਜੀ ਜੀ।